ਦੇਖੋ, ਇਸ ਤਰ੍ਹਾਂ ਹੈ ਕਿ ਕੱਲ੍ਹ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ ਨੇ ਮੇਰੇ ਉਸ ਬਿਆਨ ਦੇ ਜਿਹੜਾ ਸਿਕਿਉਰਿਟੀ ਦੇ ਨਾਲ ਸੰਬੰਧਿਤ ਸੀਗਾ, ਉਹਦੇ ਬਾਰੇ ਬਾਅਦ ਦੇ ਵਿੱਚ ਸ਼ਾਮ ਨੂੰ ਇੱਕ ਟਿੱਪਣੀ ਕੀਤੀ ਕਿ ਜੇ ਮੈਂ ਇੰਨਾ ਮਾੜਾ ਤੇ ਅਮਨ ਅਰੋੜਾ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਨੇ। ਉਹਨਾਂ ਨੇ ਆਹ ਫੋਟੋ ਵੀ ਹੈ ਜਿਹੜੀ, ਸ਼ਾਇਦ ਇਹੀ ਫੋਟੋ ਤਾਂ ਕੱਲ੍ਹ ਤੁਹਾਨੂੰ ਦਿਖਾਈ ਹੋਊਗੀ। ਦੇਖੋ, ਇਸ ਤਰ੍ਹਾਂ ਹੈ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ, ਇਹਦੇ 'ਚ ਦੋ ਗੱਲਾਂ ਨੇ। ਹੁਣ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ, ਉਹ ਤਾਂ ਉਹਦੇ ਬਾਰੇ ਬਿਹਤਰ ਕਿਹਦੀ ਕਿੰਨੀ ਸਿਕਿਉਰਿਟੀ ਕਿਹਨੂੰ ਚਾਹੀਦੀ ਹੈ, ਕਿਹਨੂੰ ਨਹੀਂ ਚਾਹੀਦੀ ਹੈਗੀ, ਕਿਹਦੀ ਘਟਾਉਣੀ ਹੈ, ਕਿਹਦੀ ਵਧਾਉਣੀ ਹੈ, ਉਹ ਤਾਂ ਪੰਜਾਬ ਸਰਕਾਰ ਦਾ ਅੱਜ ਤੋਂ ਨਹੀਂ, ਸਾਰੀਆਂ ਸਰਕਾਰਾਂ ਦੇ ਵੇਲੇ ਤੋਂ ਇੱਕ ਪ੍ਰੋਪਰ ਸਿਸਟਮ ਰਿਹਾ ਕਿ ਥ੍ਰੈਟ ਪਰਸੈਪਸ਼ਨ ਦੀ ਪੰਜਾਬ ਪੁਲਿਸ ਅਸੈਸਮੈਂਟ ਕਰਦੀ ਹੈ, ਉਹਦੇ ਬੇਸਿਸ ਦੇ ਉੱਪਰ ਸਿਕਿਉਰਿਟੀ ਰਿਵਿਊ ਕਮੇਟੀ ਬੈਠਦੀ ਹੈ ਤੇ ਉਹ ਸਿਕਿਉਰਿਟੀ ਹੈ ਜਿਹੜੀ ਉਹ ਵਧਾਈ ਜਾਂ ਘਟਾਈ ਜਾਂਦੀ ਹੈ। ਇਹ ਪ੍ਰੋਸੈਸ ਹੈ ਔਰ ਇਹਦੇ ਬਾਰੇ ਜਾਂ ਤਾਂ ਮੇਰੇ ਨਾਲੋਂ ਬਿਹਤਰ ਜਾਣਕਾਰੀ ਹੈ ਜਿਹੜੀ ਉਹ ਡੀਜੀਪੀ ਪੰਜਾਬ ਜਾਂ ਹੋਮ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ, ਜਿਹੜੇ ਕਿ ਮੁੱਖ ਮੰਤਰੀ ਵੀ ਨੇ ਸਾਡੇ ਮਾਣਯੋਗ, ਜਾਂ ਉਹ ਦੇ ਸਕਦੇ ਨੇ ਕਿਉਂਕਿ ਮਹਿਕਮਾ ਉਹਨਾਂ ਕੋਲੇ ਹੈ। ਪਰ ਮੈਂ ਮੇਰਾ ਜੋ ਮੈਂ ਕਿਹਾ ਸੀਗਾ, ਮੈਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਿਉਂਕਿ ਰੋਜ਼ ਬਿਨਾਂ ਗੱਲ ਤੋਂ, ਬਿਨਾਂ ਕਿਸੇ ਸਿਰ ਪੈਰ ਤੋਂ ਉਹ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਨੂੰ, ਮੇਰੀ ਪਾਰਟੀ ਨੂੰ, ਜਿਹਦਾ ਮੈਂ ਸੂਬੇ ਦਾ ਪ੍ਰਧਾਨ ਆ, ਉਹਨੂੰ ਸਵੇਰੇ ਭੰਡਣ ਖੜ ਜਾਂਦੇ ਨੇ। ਮੈਂ ਇਸ ਗੱਲ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਇਹ ਕਿ ਮੈਨੂੰ ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਹੈਗੀ। ਸਿਕਿਉਰਿਟੀ ਪ੍ਰੋਵਾਈਡ ਕਰਨਾ ਹਰ ਬੰਦੇ ਨੂੰ ਉਹਦੇ ਸਟੇਚਰ ਮੁਤਾਬਕ, ਉਹਦੇ ਕੱਦ ਮੁਤਾਬਕ ਤੇ ਥ੍ਰੈਟ ਪਰਸੈਪਸ਼ਨ ਮੁਤਾਬਕ ਸਰਕਾਰ ਦੀ ਜ਼ਿੰਮੇਵਾਰੀ ਹੈ, ਮੈਂ ਸਹਿਮਤ ਹਾਂ ਇਸ ਗੱਲ ਦੇ ਨਾਲ। ਪਰ ਰੋਜ਼ ਬਿਨਾਂ ਗੱਲ ਤੋਂ ਤੁਸੀਂ ਮੇਰੀ ਪਾਰਟੀ ਨੂੰ ਭੰਡਣ ਖੜ ਜਾਂਦੇ ਹੋ, ਬਿਨਾਂ ਗੱਲ ਤੋਂ ਗਾਲਾਂ ਕੱਢਣ ਲੱਗ ਜਾਂਦੇ ਹੋ। ਮੈਂ ਇਹ ਕਿਹਾ ਕਿ ਮੈਨੂੰ ਇਹ ਇਹਦੇ 'ਚ ਕੋਈ ਲੌਜਿਕ ਨਹੀਂ ਸਮਝ ਆਉਂਦਾ ਕਿ ਇੱਕ ਇਹੋ ਜਿਹਾ ਵਿਅਕਤੀ ਜਿਹਦੇ ਜਿਹਦੇ ਤੇ ਉੱਪਰ ਕੋਈ ਉਂਗਲਾਂ ਵੀ ਉੱਠਦੀਆਂ ਰਹੀਆਂ ਹੋਣ ਤੇ ਐਕਸ ਮਿਨਿਸਟਰ ਹੋਵੇ, ਉਹਨੂੰ ਦੇਸ਼ ਦੇ ਰਾਸ਼ਟਰਪਤੀ ਜਿੰਨੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿੰਨੀ ਸਿਕਿਉਰਿਟੀ ਮਿਲੇ, ਇਹ ਮੇਰੀ ਸਮਝ ਤੋਂ ਕੀ ਹਰੇਕ ਕਿਸੇ ਦੀ ਸਮਝ ਤੋਂ ਬਾਹਰ ਹੈ। ਇਹ ਮੈਂ ਜ਼ਰੂਰ ਕਿਹਾ, ਠੋਕ ਕੇ ਕਿਹਾ, ਕੱਲ੍ਹ ਵੀ ਕਿਹਾ ਤੇ ਅੱਜ ਵੀ ਕਹਿਣਾ। ਹੁਣ ਉਸ ਤੋਂ ਬਾਅਦ ਜਿਹੜੀ ਵਾਸਤੇ ਅੱਜ ਤੁਹਾਡੇ ਰੂਬਰੂ ਹੋਏ, ਤੁਸੀਂ ਸਾਰੇ ਪਹੁੰਚੇ ਇੱਥੇ, ਉਹਨਾਂ ਨੇ ਜਿਹੜੀ ਗੱਲ ਕਹੀ ਕਿ ਅਮਨ ਅਰੋੜਾ, ਜੇ ਬਿਕਰਮਜੀਤ ਸਿੰਘ ਮਜੀਠੀਆ ਇੰਨਾ ਹੀ ਮਾੜਾ ਤੇ ਅਮਨ ਅਰੋੜਾ ਗੋਡੇ ਨਾਲ ਗੋਡਾ ਜੋੜ ਕੇ ਕਿਉਂ ਬੈਠਾ ਹੈ? ਆਹ ਫੋਟੋ ਉਹਨਾਂ ਨੇ ਦਿਖਾਈ ਹੈ। ਮਜੀਠੀਆ ਸਾਹਿਬ, ਮੈਨੂੰ ਨਾ ਸ਼ੌਂਕ ਕੱਲ੍ਹ ਸੀ, ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ, ਨਾ ਅੱਜ ਹੈ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ। ਹੁਣ ਸੱਚਾਈ ਇਸ 'ਚ ਇਹ ਹੈ ਕਿ ਮਜੀਠੀਆ ਸਾਹਿਬ ਨੂੰ ਆਦਤ ਹੈ ਸ਼ੁਰਲੀਆਂ ਛੱਡਣ ਦੀ। ਉਹਨਾਂ ਕੋਲ ਗੱਲ ਇੰਨੀ ਕੁ ਹੁੰਦੀ ਹੈ, ਰਾਈ ਦਾ ਪਹਾੜ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਜਿਵੇਂ ਸਾਰੀ ਦੁਨੀਆ ਭਰ ਦੀ ਜਹਾਨ ਦੀ ਖਬਰ ਹੈ ਜਿਹੜੀ ਉਹ ਇਕੱਲੇ ਬਿਕਰਮ ਮਜੀਠੀਆ ਕੋਲ ਹੀ ਹੁੰਦੀ ਹੈ। ਹੁਣ ਅਸਲ ਕੀ ਹੈ, ਆਹ ਫੋਟੋ ਹੈ ਜਿਹੜੀ ਉਹਨਾਂ ਨੇ ਦਿਖਾਈ ਹੈ, ਇਹ ਜਮਾਂ ਸੱਚੀ ਹੈ। ਅੱਜ ਤੋਂ ਤਕਰੀਬਨ ਪੰਦਰਾਂ ਦਿਨ ਪਹਿਲਾਂ। ਪਰ ਇਹ ਫੋਟੋ ਹੈ ਕਿੱਥੋਂ ਦੀ? ਫੋਟੋ ਸਹੀ ਹੈ, ਸੱਚੀ ਹੈ, ਪਰ ਜਿਹੜੀ ਗੱਲ ਉਹਨਾਂ ਨੇ ਬਣਾ ਬਣਾ ਕੇ ਸੁੱਟੀ ਕਿ ਜੀ ਅਮਨ ਅਰੋੜਾ ਮੈਨੂੰ ਇੱਥੇ ਬੈਠਾ ਸੀਗਾ, ਮੈਨੂੰ ਕਹਿੰਦਾ ਜੀ ਕਿ ਭਗਵੰਤ ਮਾਨ ਨੇ ਤਾਂ ਬੇੜਾ ਗਰਕ ਕਰਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ, ਆਪਦੀ ਮੁੱਖ ਮੰਤਰੀ ਨੂੰ ਨਿੰਦੀ ਗਿਆ। ਮੈਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਚੈਲੰਜ ਕਰਦਾ ਕਿ ਬਿਕਰਮ ਮਜੀਠੀਆ ਬੈਠਾ ਜ਼ਰੂਰਾਂ ਨਾਲ ਬੈਠਾ ਕਿੱਥੇ ਆ? ਜੋ ਪੀਪੀਐਸਸੀ ਦੇ ਮੈਂਬਰ ਨੇ, ਜਿਨ੍ਹਾਂ ਨੂੰ ਕੋਲ ਚਾਰਜ ਵੀ ਹੈ ਚੇਅਰਮੈਨ ਦਾ, ਬੱਬੂ ਤੀਰ, ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ ਸੀਗਾ, ਉੱਥੋਂ ਦੀ ਫੋਟੋ ਇਹ। ਤੇ ਉੱਥੇ ਹੋਇਆ ਜਦੋਂ ਮੈਂ ਗਿਆ, ਮੇਰੇ ਜਾਂਦੇ ਨੂੰ ਬਿਕਰਮ ਮਜੀਠੀਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ। ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ। ਪਾਠ ਚੱਲ ਰਿਹਾ ਸੀਗਾ, ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ। ਸਾਰੀ ਸੰਗਤ ਬੈਠ ਕੇ ਉਹਨਾਂ ਦੇ ਦਾ ਪਾਠ ਹੈ ਜਿਹੜਾ, ਸ਼ਬਦ ਹੈ ਜਿਹੜਾ, ਉਹ ਸੁਣ ਰਹੀ ਸੀਗੀ। ਮੈਂ ਉੱਥੇ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਬੈਠਿਆ ਤੇ ਉੱਥੋਂ ਦੁਬਾਰਾ ਮੱਥਾ ਟੇਕ ਕੇ ਉੱਠ ਕੇ ਚਲਾ ਗਿਆ, ਕਿਉਂਕਿ ਉਸੇ ਦਿਨ ਡਾਕਟਰ ਬਲਬੀਰ ਸਿੰਘ ਨੇ ਜਿਹੜੇ, ਉਹਨਾਂ ਦੀ ਮਾਤਾ ਦਾ ਭੋਗ ਸੀਗਾ ਪਟਿਆਲੇ। ਮੈਂ ਮੇਰੇ ਨਾਲ ਖੁੱਡੀਆਂ ਸਾਹਿਬ ਉਹ ਵੀ ਉੱਠ ਕੇ ਆ ਗਏ, ਅਸੀਂ ਦੋਨਾਂ ਨੇ ਇਕੱਠੇ ਜਾਣਾ ਸੀਗਾ। ਜੇ ਇਸ ਤੋਂ ਵੱਧ ਸਾਡੀ ਜ਼ੁਬਾਨ ਵੀ ਸਾਂਝੀ ਹੋਈ ਹੋਵੇ, ਇੱਕ ਜਦੋਂ ਉੱਠਣ ਲੱਗੇ ਉਦੋਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਉਹ ਸਾਰਿਆਂ ਨਾਲ ਜ਼ਰੂਰ ਹੋਈ ਹੈ। ਪਾਠ ਦੇ ਉੱਪਰ ਬੈਠ ਕੇ ਮੈਂ ਐਡਾ ਕਮਲਾ ਤਾਂ ਹੈ ਨਹੀਂਗਾ ਬਿਕਰਮ ਮਜੀਠੀਆ ਸਾਹਿਬ ਕਿ ਪਾਠ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ ਭਗਵੰਤ ਮਾਨ ਦੀ ਜਾਂ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹਨੇ ਡੋ ਬੇੜਾ ਡੋਬਤਾ, ਕਿਹਨੇ ਤਾਰਤਾ। ਜੇ ਇਸ ਗੱਲ ਤੋਂ ਭੋਰਾ ਵੱਧ ਅੱਧੀ ਗੱਲ ਵੀ, ਅੱਧਾ ਪਰਸੈਂਟ ਵੀ ਕੋਈ ਗੱਲ ਹੋਈ ਹੋਵੇ ਤਾਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ, ਇੱਕ ਫੋਟੋ ਨਹੀਂ ਹੈਗੀਆਂ ਇਹ ਵੀਰ ਮੇਰਿਓ, ਇਹ ਇਹ ਸਤਾਈ ਫੋਟੋਆਂ ਨੇ ਮੇਰੇ ਕੋਲੇ, ਤੁਹਾਨੂੰ ਸਾਰੀਆਂ ਭੇਜ ਦਿੰਦਾ। ਇਹਦੇ ਵਿੱਚ, ਇਹਨਾਂ ਫੋਟੋਆਂ ਦੇ ਵਿੱਚ ਜੇ ਮੇਰੀ ਗੱਲ ਮੈਂ ਸੱਚਾ ਸਹੀ ਆ ਕਿ ਬਿਕਰਮ ਮਜੀਠੀਆ ਸੱਚਾ ਝੂਠਾ ਹੈ। ਭਾਈ ਹਰਜਿੰਦਰ ਸਿੰਘ ਰਾਜੀ ਰਾਗੀ ਪਾਠ ਕਰ ਰਹੇ ਨੇ, ਇਹਨਾਂ ਫੋਟੋਆਂ ਦੇ ਵਿੱਚ ਪੈਬੀ ਸਿੱਧੂ ਤਲਵੰਡੀ ਸਾਬੋ ਵਾਲੇ ਉਹ ਵੀ ਆਉਣਗੇ। ਇਹਨਾਂ ਫੋਟੋਆਂ ਦੇ ਵਿੱਚ ਫਤਿਹ ਜੰਗ ਸਿੰਘ ਬਾਜਵਾ ਵੀ ਹਾਜ਼ਰ ਸੀਗੇ। ਇਹਨਾਂ ਫੋਟੋਆਂ ਦੇ ਵਿੱਚ ਪ੍ਰਤਾਪ ਬਾਜਵਾ ਵੀ ਸੀਗੇ। ਇਹਨਾਂ ਫੋਟੋਆਂ ਦੇ ਵਿੱਚ ਆਹ ਸਾਰੀਆਂ ਤੁਹਾਨੂੰ ਮੈਂ ਫੋਟੋ ਭੇਜ ਦੇਣਾ, ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਜੇ ਉਹਨਾਂ ਨੇ ਅਮਨ ਅਰੋੜੇ ਤੇ ਵਿਕਰਮ ਮਜੀਠੀਆ ਨੂੰ ਕੋਈ ਗੱਲਾਂ ਮਾਰਦੇ ਦੇਖਿਆ ਤੇ ਸੱਚ ਝੂਠ ਦਾ ਨਿਤਾਰਾ ਜਿਹੜਾ ਉਹਦੀ ਹੋ ਜਾਊਗਾ। ਭਾਈ ਹਰਜਿੰਦਰ ਸਿੰਘ ਰਾਗੀ ਜੀ ਨੂੰ ਪੁੱਛ ਲਿਓ ਜਾ ਕੇ ਵੀ ਅਮਨ ਅਰੋੜੇ ਤੇ ਵਿਕਰਮ ਮਜੀਠੀਆ ਨੇ ਕੋਈ ਗੱਲਾਂ ਬਾਤਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ ਨੇ। ਪਾਠ ਤੇ ਉਹ ਬੈਠੇ ਨੇ, ਹੋਰ ਥਾਂ ਹੈ ਕੋਈ ਨਹੀਂ, ਮੈਂ ਜਾ ਕੇ ਬਰਾਬਰ ਬੈਠ ਗਿਆ, ਮੂਹਰੇ ਬੈਠ। ਸੁਣ ਲਓ, ਸੁਣ ਲਓ ਮੇਰੀ ਗੱਲ ਸੁਣ ਲਓ। ਹੁਣ ਵਿਕਰਮ ਮਜੀਠੀਆ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਤੈਨੂੰ ਭਰਾ ਮੇਰਿਆ, ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ੍ਹ ਕੇ ਉਹ ਮੇਰੇ ਸਿਰ ਮੜ੍ਹ ਰਹੇ ਹੋ। ਜੇ ਸਹੀ ਹੋ, ਸੱਚੇ ਹੋ ਤੇ ਜਾਂ ਤਾਂ ਦਰਬਾਰ ਸਾਹਿਬ ਤੁਸੀਂ ਚੜ੍ਹ ਜਾਓ ਤੇ ਜਾਂ ਦਰਬਾਰ ਸਾਹਿਬ ਮੈਂ ਚੜ੍ਹ ਜਾਂਦਾ। ਆਹ ਕੱਲੇ ਕੱਲੇ ਬੰਦੇ ਨੂੰ ਜਿਹੜੇ ਮੈਂ ਤੁਹਾਨੂੰ ਨਾਮ ਲਏ ਨੇ, ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਅਮਨ ਅਰੋੜੇ ਨੂੰ ਵਿਕਰਮ ਮਜੀਠੀਏ ਨਾਲ ਕੋਈ ਗੱਲਾਂ ਕਰਦੇ ਦੇਖਿਆ? ਪਾਠ ਤੇ ਦੁਨੀਆ ਬੈਠੀ ਹੈ, ਮੂਹਰੇ ਜਾ ਕੇ ਮੈਂ ਬੈਠ ਗਿਆ ਤੇ ਗੋਡੇ ਨਾਲ ਮੈਨੂੰ ਹੁਣ ਪਰ ਤੁਹਾਡੀਆਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਕਦੇ ਕੱਚੀ ਔਰ ਹਲਕੀ ਗੱਲ ਕਰਦੇ ਨਹੀਂ ਹੈਗੇ, ਪਰ ਵਿਕਰਮ ਮਜੀਠੀਆ ਜੀ ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਕ ਹਲਕੀ ਹੋਛੀ ਔਰ ਘਟੀਆ ਗੱਲ ਸਿਰਫ ਆਪਦੀ ਰਾਜਨੀਤੀ ਚਮਕਾਉਣ ਤੇ ਬਚਾਉਣ ਦੇ ਲਈ ਤੁਸੀਂ ਕਰ ਸਕਦੇ ਹੋ। ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ, ਕਿ ਇਹ ਚੈਲੰਜ ਮਨਜ਼ੂਰ ਕਰ ਲਿਓ। ਦੁਬਾਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਿਵਾਏ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਝੂਠਾ ਬੰਦਾ, ਇਹੋ ਜਿਹਾ